ਹੁੰਦੇ ਸੀ ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ।
ਹਾਂਜੀ ਪੰਜਾਬੀਓ, ਆਜੋ ਬਾਈ, ਕਰੀਏ ਗੱਲਾਂ ਬਾਤਾਂ ਜੋ ਕੁਝ ਪੰਜਾਬ 'ਚ ਹੋ ਰਿਹਾ ਉਹਦੇ ਬਾਰੇ ਤੇ ਜੋ ਪੰਜਾਬ ਨਾਲ ਧੱਕਾ ਤੇ ਧੋਖਾ ਹੋ ਰਿਹਾ ਤੇ ਜੋ ਪੰਜਾਬ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੁਮਲੇਬਾਜ਼ ਬੰਦਿਆਂ ਵੱਲੋਂ। ਪਹਿਲਾਂ ਮੈਂ ਤੁਹਾਨੂੰ ਆਪਣੇ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ, ਉਹਨਾਂ ਦੀ ਇੱਕ ਅੱਜ ਦੀ ਜਿਹੜੀ ਬੋਲੀ ਹੋਈ ਗੱਲਬਾਤ ਆ, ਅੱਜ BBMB Bhakra dam ਦੇ ਉੱਤੇ ਉਹ ਗਏ ਸੀ, ਉੱਥੇ ਉਹਨਾਂ ਨੇ ਕੀ ਬੋਲਿਆ ਪਹਿਲਾਂ ਉਹ ਸੁਣ ਲਓ, ਫਿਰ ਆਪਾਂ ਗੱਲਬਾਤ ਅੱਗੇ ਕਰਦੇ ਹਾਂ ਕਿ ਜਿਹੜਾ ਸਾਡਾ ਪਾਣੀਆਂ ਦਾ ਮਸਲਾ ਹੈ, ਜੋ ਹਰਿਆਣੇ ਨੂੰ ਪਾਣੀ ਦੇਣ ਦਾ ਮਸਲਾ ਹੈ, ਕੀ ਉਹ ਅਸੀਂ ਪਾਣੀ ਰੋਕ ਸਕਾਂਗੇ? ਕੀ ਮਾਨ ਸਾਹਿਬ, ਕੀ ਸਰਕਾਰ ਪੰਜਾਬ ਰੋਕ ਸਕਦੀ ਹੈ? ਕੀ ਇਹਨਾਂ ਕੋਲੇ ਅਧਿਕਾਰ ਹੈਗਾ ਜਾਂ ਇਕੱਲੀ ਜੁਮਲੇਬਾਜ਼ੀ ਹੋ ਰਹੀ ਹੈ, ਜਾਂ ਕੀ ਇਹ ਤੇ ਹੋਣਾ ਚਾਹੀਦਾ? ਸੋ ਮੇਰਾ ਵੀਰ, ਜੁੜਦੇ ਜਾਇਓ ਤੇ ਸਾਂਝਾ ਕਰਦੇ ਜਾਇਓ। ਸੋ ਪਹਿਲਾਂ ਆਪਾਂ ਮਾਨ ਸਾਹਿਬ ਨੂੰ ਸੁਣਦੇ ਹਾਂ ਜੀ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ ਗਏ। ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ, ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹੀ ਚੱਲਦਾ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਲੋਕਾਂ ਨੂੰ ਪਤਾ ਲੱਗ ਜਾਊ ਕੌਣ ਕਿੱਥੇ ਖੜਾ। ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ। ਇੱਥੇ ਮੁਸ਼ਕਿਲ ਹੈ, ਬਹੁਤ ਗਰਮੀ।
ਪਿੰਡਾਂ ਢਾਲਾਂ ਇਕੱਠੀਆਂ ਕਰ ਲੈਂਦੇ ਨੇ, ਪਕੌੜੇ ਖਾ ਲੈਂਦੇ ਉੱਥੇ।
ਹਾਂਜੀ।
ਇੰਨਾ ਕੰਮ ਆ ਉਹਨਾਂ ਦਾ।
ਫਿਰ ਸੋ ਆਹ ਗੱਲ ਤਾਂ ਘੱਟੋ ਘੱਟ ਇਹ ਉੱਭਰਨੀ ਚਾਹੀਦੀ ਹੈ।
ਸੋ ਮਾਨ ਸਾਹਿਬ ਨੂੰ ਤੁਸੀਂ ਸੁਣਿਆ ਸਾਰਿਆਂ ਨੇ ਕਿ ਕੀ ਕਿਹਾ। ਮਾਨ ਸਾਹਿਬ ਕਹਿੰਦਾ ਜੀ, ਕਿੱਥੇ ਨੇ ਉਹ ਪਾਣੀਆਂ ਦੇ ਰਾਖੇ? ਅੱਜ ਮਾਨ ਸਾਹਿਬ ਨੰਗਲ ਡੈਮ ਤੇ ਬੋਲ ਰਹੇ ਆ ਕਿ ਕਿੱਥੇ ਨੇ ਉਹ ਪਾਣੀਆਂ ਦੇ ਰਾਖੇ? ਕਦੇ ਬੁੱਢੇ ਦਰਿਆ ਤੇ ਬਹਿ ਜਾਂਦੇ ਸੀ, ਕਿੱਧਰ ਚਲੇ ਗਏ ਉਹ? ਮਾਨ ਸਾਹਿਬ, ਅਸੀਂ ਤਾਂ ਉੱਥੇ ਹੀ ਖੜੇ ਆਂ, ਅਸੀਂ ਨਹੀਂ ਕਦੇ ਭੱਜਣ ਵਾਲੇ, ਨਾ ਭੱਜ ਗਏ, ਹਿੱਕ ਅੜਾ ਕੇ ਪੰਜਾਬ ਲਈ ਖੜੇ ਆਂ ਤੇ ਖੜੇ ਰਵਾਂਗੇ। ਪਰ ਤੇਰੇ 'ਚ ਦਮ ਹੈ ਨਹੀਂ ਸੱਜਣਾ। ਤੈਨੂੰ ਇੱਕ ਫੋਨ ਦਿੱਲੀਓਂ ਆਉਣਾ ਤੇ ਤੂੰ ਨਾਲ ਹੀ ਨਾਲ ਗੋਡੇ ਟੇਕ ਕੇ ਜਾ ਕੇ ਦੂਜੇ ਦਿਨ ਫੁੱਲਾਂ ਦੇ ਬੁੱਕੇ ਜਿਹੇ ਲੈ ਕੇ ਤੇ ਉਹਨਾਂ ਦੇ ਪੈਰਾਂ 'ਚ ਬੈਠਾ ਹੋਏਗਾ।
ਮੇਰਾ ਤੈਨੂੰ ਇੱਕ ਚੈਲੰਜ ਆ ਮਾਨ ਸਾਹਿਬ, ਇੱਕ ਚੈਲੰਜ ਆ ਤੁਹਾਨੂੰ ਮੇਰਾ। ਜੇ ਤੁਹਾਡੇ 'ਚ ਦਮ ਆ ਰੱਤੀ ਭਰ ਵੀ, ਆਹ ਜੁਮਲੇਬਾਜ਼ੀ ਛੱਡ ਕੇ, ਆਹ ਡਰਾਮੇਬਾਜ਼ੀ ਛੱਡ ਕੇ, ਵੀ ਚਾਰ ਜੁਮਲੇ ਸੁਣਾ ਦਿਓ, ਕਹਾਣੀਆਂ ਸੁਣਾ ਦਿਓ, ਉਹਨੂੰ ਨਿੰਦ ਦਿਓ, ਉਹਨੂੰ ਭੰਡ ਦਿਓ, ਆਹ ਡਰਾਮਾਬਾਜ਼ੀ ਛੱਡ ਕੇ, ਇਹ ਸਿਰਫ ਤੇ ਸਿਰਫ ਤੁਸੀਂ 4 ਦਿਨ ਮੀਡੀਆ ਦੀਆਂ ਸੁਰਖੀਆਂ ਬਟੋਰ ਸਕਦੇ ਹੋ, ਹੋਰ ਕੱਖ ਨਹੀਂ ਪੰਜਾਬ ਦੇ ਪੱਲੇ ਪੈਣਾ। ਆਹ ਜਿਹੜਾ ਡਰਾਮਾ ਤੁਸੀਂ BBMB ਵਾਲਾ ਕਰ ਰਹੇ ਹੋ ਨਾ, ਇਹ ਡਰਾਮਾ ਹੈ। ਅਗਲਿਆਂ ਨੇ ਧੌਣ ਤੇ ਗੋਡਾ ਰੱਖ ਕੇ ਲਿਜਾਣਗੇ ਪਾਣੀ, ਲਿਖ ਕੇ ਲੈ ਲਓ ਮੈਥੋਂ। ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਤੁਹਾਨੂੰ, ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਹੀਂ ਸਤਲੁਜ 'ਚ, ਤੇ ਉਹ ਸਰਕਾਰੀ ਸਾਧ ਤੋਂ ਹੀ ਛੱਡਤਾ ਸੀਚੇਵਾਲ ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਸ ਜਿਹਾ ਭਰ ਲੈਂਦਾ, TDS ਘਟ ਗਿਆ ਜੀ। ਮੇਰਾ ਤੁਹਾਨੂੰ, ਤੁਹਾਡੀ ਸਾਰੀ ਸਰਕਾਰ ਨੂੰ ਚੈਲੰਜ ਆ, ਜੇ ਦਮ ਆ ਤੁਹਾਡੇ 'ਚ, ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ, ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲਓ। ਮੈਂ ਮੰਨ ਜਾਊਂਗਾ ਵੀ ਤੁਸੀਂ ਵਾਕਈ ਪੰਜਾਬ ਦਰਦੀ ਹੋ। ਸੋਡਾ ਸੰਤ ਸੀਚੇਵਾਲ ਪੀ ਲੇ, ਸੋਡਾ ਕੋਈ ਮੰਤਰੀ ਪੀ ਲੇ, ਸੋਡਾ ਕੋਈ ਚਹੇਤਾ ਪੀ ਲੇ, ਜਿਹੜਾ ਸੋਡਾ ਕੋਈ ਭਗਤ ਪੀ ਲੇ, ਜਿਹੜਾ ਕੈਮੀਕਲ, ਜਿਹੜਾ ਜ਼ਹਿਰਾਂ ਪਾ ਕੇ ਤੁਸੀਂ ਪੰਜਾਬ ਤੇ ਰਾਜਸਥਾਨ ਦਾ 3 ਕਰੋੜ ਬੰਦਾ ਮਾਰ ਰਹੇ ਹੋ, ਉਹਨਾਂ ਇੰਡਸਟਰੀਆਂ ਦੇ ਹੱਕ 'ਚ ਭੁਗਤ ਰਹੇ ਹੋ। ਮੇਰਾ ਚੈਲੰਜ ਆ, ਲੈ ਮਨਜ਼ੂਰ ਕਰ ਜਾ ਮਾਨ ਸਾਹਿਬ, ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਬੁੱਢੇ ਦਰਿਆ ਦੇ ਵਿੱਚੋਂ, ਕਹਿ ਦਿਓ ਵੀ ਇਹ ਪਾਣੀ ਸਾਫ਼ ਆ, ਲੈ ਮੈਂ ਪੀ ਲਿਆ, ਮੇਰੇ ਪਰਿਵਾਰ ਨੇ ਪੀ ਲਿਆ, ਮੇਰੇ ਭਗਤਾਂ ਨੇ ਪੀ ਲਿਆ, ਮੇਰੇ ਮੰਤਰੀਆਂ ਨੇ ਪੀ ਲਿਆ, ਮੇਰੇ MLA ਨੇ ਪੀ ਲਿਆ, ਸਾਰਾ ਪੰਜਾਬ ਇਹ ਪਾਣੀ ਪੀਵੇ। ਮੈਂ ਪਿਓ ਦਾ ਪੁੱਤ ਨਹੀਂ ਜੇ ਮਾਨ ਸਾਹਿਬ ਤੁਹਾਡੇ ਖਿਲਾਫ ਜਾਂ ਤੁਹਾਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ। ਲੈ ਜੇ ਤੁਹਾਡੇ 'ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ। ਆਓ ਕੱਲ੍ਹ ਨੂੰ ਵਲੀਪੁਰ ਬੁੱਢੇ ਦਰਿਆ ਦੇ ਉੱਤੇ, ਜਿੱਥੇ 3 ਤਰੀਕ ਨੂੰ ਅਸੀਂ ਲੁਧਿਆਣੇ ਇਕੱਠ ਰੱਖਿਆ ਸੀਗਾ ਬੁੱਢੇ ਦਰਿਆ ਨੂੰ ਬੰਦ ਕਰਨ ਦੇ ਲਈ, ਤੇ ਤੁਸੀਂ ਪੁਲਿਸ ਛਾਉਣੀ ਬਣਾਇਆ ਲੁਧਿਆਣਾ। ਸੋ ਉੱਥੇ ਸਾਡੇ ਬੰਦੇ ਵੀ ਕੁੱਟੇ, ਬੁੜੀਆਂ ਤੱਕ ਨੂੰ ਕੁੱਟਿਆ, ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ। ਤੁਹਾਡੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਹਿਣ ਤੇ ਉੱਥੇ ਟਕਰਾਅ ਕਰਾਉਣ ਦੀ ਮਨਸਾ ਦੇ ਨਾਲ, ਤੇ ਸਾਨੂੰ ਫੜ ਲਿਆ ਗਿਆ, ਉੱਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ। ਡਰਾਮੇ ਛੱਡ ਦੇ ਮਾਨ ਸਾਹਿਬ, ਡਰਾਮੇ ਛੱਡ ਦੇ। ਅਗਲੀ ਗੱਲ ਤੁਹਾਨੂੰ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਪੰਜਾਬੀਓ ਧਿਆਨ ਦਿਓ ਇਹ ਮਸਲੇ ਕਿ ਇਹ ਇਨਸਾਨ ਕਿਵੇਂ ਪੰਜਾਬ ਨਾਲ ਧੋਖਾ ਕਰ ਰਿਹਾ, ਕਿਵੇਂ ਪੰਜਾਬ ਨੂੰ ਗੁੰਮਰਾਹ ਕਰ ਰਿਹਾ ਹੈ। ਪਹਿਲੀ ਗੱਲ ਤਾਂ ਇੱਕ ਪਾਸੇ ਤਾਂ ਮਾਨ ਸਾਹਿਬ ਕਹਿ ਰਹੇ ਆ, ਮੁੱਖ ਮੰਤਰੀ ਜਨਾਬ ਕਹਿ ਰਹੇ ਆ ਕਿ ਹਾਈ ਕੋਰਟ ਦਾ ਕੋਈ ਆਰਡਰ ਲਿਆ ਕੇ ਦਿਖਾਓ ਤੇ ਮੈਂ ਮੰਨ ਜੂੰਗਾ। ਇਹਦਾ ਮਤਲਬ ਵੀ ਜੇ ਹਾਈ ਕੋਰਟ ਨੇ ਕਹਿਤਾ ਵੀ ਪਾਣੀ 4500 ਕਿਊਸਕ ਪਾਣੀ ਹੋਰ ਦੇਣਾ ਹਰਿਆਣੇ ਨੂੰ, ਤਾਂ ਮਾਨ ਸਾਹਿਬ ਕਹਿੰਦੇ ਅਸੀਂ ਮੰਨ ਜਾਂਗੇ।
ਇਹਦਾ ਮਤਲਬ ਤੁਸੀਂ ਮੰਨੀ ਬੈਠੇ ਹੋ ਵੀ ਕੋਈ ਗੱਲ ਨਹੀਂ, ਹਾਈ ਕੋਰਟ ਦਾ ਆਰਡਰ ਆਂਦੇ ਛੱਡ ਦਿਆਂਗੇ। ਦੂਜੀ ਗੱਲ, ਤੁਸੀਂ ਉੱਥੇ ਧਰਨਾ ਲਾ ਕੇ, ਪੁਲਿਸ ਦਾ ਪਹਿਰਾ ਬਿਠਾ ਕੇ ਪਾਣੀ ਨਹੀਂ ਰੋਕ ਸਕਦੇ। ਇਹਦਾ ਤੁਸੀਂ ਇੱਕ ਹੋਰ ਮੌਕਾ ਦੇ ਰਹੇ ਹੋ ਸੈਂਟਰ ਨੂੰ, ਦਿੱਲੀ ਨੂੰ, ਬੀਜੇਪੀ ਦੀ ਸਰਕਾਰ ਨੂੰ ਕਿ ਕੱਲ ਨੂੰ ਉੱਥੇ ਉਹ ਆਰਮੀ ਲਾ ਕੇ, ਸੀਆਰਪੀਐਫ ਲਾ ਕੇ, ਸੀਆਈਐਸਐਫ ਲਾ ਕੇ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਪਾਣੀ ਛੱਡ ਕੇ ਲਿਜਾਣਗੇ। ਕਿਉਂ? ਕਿਉਂਕਿ ਕੰਟਰੋਲ ਹੈ ਜਿਹੜਾ ਡੈਮ ਦਾ, ਉਹ ਸੈਂਟਰ ਕੋਲੇ ਆ, ਉਹ ਬੀਜੇਪੀ ਕੋਲੇ ਆ, ਉਹ ਬੀਬੀਐਮਬੀ ਕੋਲੇ ਆ। ਉਹ ਬੀਬੀਐਮਬੀ ਜਿਹਦੇ ਵਿੱਚੋਂ ਪੰਜਾਬ ਨੂੰ ਬਿਲਕੁਲ ਪਾਸੇ ਭੜਕਾ ਕੇ ਮਾਰਿਆ ਅਗਲਿਆਂ ਨੇ। 3 ਸਾਲ ਆਪਾਂ ਸੁੱਤੇ ਪਏ ਰਹੇ, ਨਾ ਕੋਈ ਹਾਈ ਕੋਰਟ, ਨਾ ਕੋਈ ਸੁਪਰੀਮ ਕੋਰਟ, ਨਾ ਤੁਹਾਡਾ ਏਜੀ, ਨਾ ਕੋਈ ਲੜਿਆ ਜਾ ਕੇ, ਨਾ ਕੋਈ ਖੜਿਆ, ਨਾ ਕਿਤੇ ਪਹਿਰਾ ਦਿੱਤਾ। ਹੁਣ ਜਾ ਕੇ ਲੋਕਾਂ ਨੂੰ ਲਿਜਾ ਕੇ ਉੱਥੇ ਪਹੁੰਚ ਗਏ, ਲਓ ਜੀ ਮੈਂ ਆ ਗਿਆ ਜੀ, ਐਂ ਪਾਣੀ ਕਿਵੇਂ ਲੈ ਜਾਓਗੇ, ਬੂੰਦ ਨਹੀਂ ਜਾਣ ਦਿੰਦੇ। ਕਿਹੜੇ ਡਰਾਮੇ ਕਰ ਰਹੇ ਹੋ ਜਨਾਬ? ਆ ਦੂਜੇ ਪਾਸੇ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਜੀ ਰਾਜਸਥਾਨ ਨੂੰ ਅਸੀਂ ਪਾਣੀ ਦੇਵਾਂਗੇ ਜੀ। ਕਿਉਂ? ਉੱਥੇ ਜੀ ਆਰਮੀ ਲੱਗੀ ਹੋਈ ਹੈ ਕਹਿੰਦੇ ਬਾਰਡਰ ਤੇ। ਉਹ ਭਲੇ ਮਾਨਸੋ, ਉਹ ਮਹਾਂਪੁਰਸ਼ੋ, ਉਹ ਡਰਾਮੇਬਾਜ਼ੋ, ਫੌਜ ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ, ਆਪਣੇ ਕੈਂਟਰ ਟੈਂਕ ਪਾਣੀ ਦੇ ਭਰ ਕੇ ਫੌਜ ਆਪਦੇ ਕੋਲੇ ਰੱਖਦੀ ਐ। ਆ ਫੌਜ ਤੁਹਾਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ। ਇਹਦਾ ਜੰਗ 'ਚ ਮਰਨ, ਸ਼ਹੀਦ ਹੋਣਾ, ਕੋਈ ਗੋਲੀ ਨਾਲ ਸ਼ਹੀਦ ਹੋਣਾ, ਉਹ ਅੱਡ ਗੱਲ ਐ। ਉਹ ਕੋਈ ਜਾਵੇ ਜਾਨ ਕਿਸੇ ਦੀ ਨਾ ਜਾਵੇ। ਆ ਜਿਹੜਾ ਪਾਣੀ ਤੁਹਾਡੇ ਬੁੱਢੇ ਦਰਿਆ ਦੇ ਸਤਲੁਜ 'ਚ ਪੈਂਦਾ ਹੈ ਤੇ ਹਰੀਕੇ ਪੱਤਣੋਂ ਨਹਿਰ ਨਿਕਲਦੀ ਹੈ, ਰਾਜਸਥਾਨ ਨੂੰ ਜਾਂਦੀ ਹੈ, ਇੰਦਰਾ ਗਾਂਧੀ ਨਹਿਰ, ਇਹ ਪਾਣੀ ਪੀ ਕੇ ਤਾਂ ਉਹ ਨਾਲ ਦੀ ਨਾਲ ਹੀ ਫੌਜ ਦਾ ਕੰਮ ਹੋ ਜੂ। ਤੁਹਾਡਾ ਆਹ ਪਾਣੀ ਪੀਣਗੇ? ਇਹ ਡਰਾਮਾ ਛੱਡੋ। ਪਹਿਲੀ ਗੱਲ ਤਾਂ ਪਾਣੀ ਨਹੀਂ ਜਾਂਦਾ, ਉਹਨਾਂ ਕੋਲੇ ਆਪਣੇ ਪਾਣੀ ਦਾ ਪ੍ਰਬੰਧ ਹੁੰਦਾ ਹੈ। ਪਰ ਇਹ ਵੀ ਤੈਨੂੰ ਇੱਕ ਸੈਂਟਰ ਦੇ ਕਿਸੇ ਮੰਤਰੀ ਦਾ ਫੋਨ ਆਇਆ, ਉਹਦੇ ਕਹਿਣ ਤੇ ਤੂੰ ਮੰਨ ਗਿਆ ਵੀ ਹਾਂ ਅਸੀਂ ਪਾਣੀ ਛੱਡ ਦਿਆਂਗੇ। ਤੇ ਇਹ ਤੇਰੀ ਗੱਲ ਨੇ ਪੱਕ ਜਾਣਾ, ਮੇਰੀ ਗੱਲ ਚੇਤੇ ਰੱਖੀਂ। ਇਹ ਪਾਣੀ ਉਹਨਾਂ ਨੇ ਇਸ ਤਰੀਕੇ ਨਾਲ ਲਿਜਾਣਾ ਹੈ। ਇੱਕ ਪਾਸੇ ਕਹਿੰਦਾ ਜੀ ਮੈਂ ਤਾਂ ਲੜਾਈ ਲੜਨ ਨੂੰ ਤਿਆਰ ਹਾਂ, ਮੈਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ। ਦੂਜੇ ਪਾਸੇ ਕਹਿੰਦਾ ਜੀ ਫੌਜ ਸਾਡੀ ਉੱਥੇ ਖੜੀ ਆ, ਉਹ ਬਹਾਨਾ ਫੌਜ ਦਾ, ਇਧਰੋਂ ਸੈਂਟਰ ਤੋਂ ਕਿਹਾ ਗਿਆ। ਸੋ ਡਰਾਮੇਬਾਜ਼ੀ ਛੱਡੋ, ਤੁਸੀਂ ਮਤਾ ਪਾਸ ਕੀਤਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕੋ, ਗੱਲ ਨੂੰ ਸਮਝੋ ਯਾਰ। ਅੰਨ੍ਹੇ ਭਗਤ ਬਣ ਕੇ ਉੱਥੇ ਖੜੇ ਆ, ਮਾਨ ਸਾਹਿਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਮਾਨ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋਚ ਕਿਹੜੀ ਹੈ ਯਾਰ? ਕਿਹੜੀ ਸੋਚ ਤੇ ਖੜੇ ਇਹ ਬੰਦੇ ਯਾਰ? ਇਹਨਾਂ ਨੇ ਮਤਾ ਪਾਸ ਕੀਤਾ, 12-13 ਮਤੇ ਪਏ ਆ ਇਹੋ ਜਿਹੇ ਵਿਧਾਨ ਸਭਾ ਦੇ, ਕਿਸੇ ਮਤੇ ਦੀ ਕੋਈ ਬੁੱਕਤ ਨਹੀਂ ਇੱਥੇ, ਕੋਈ ਕਿਸੇ ਮਤਿਆਂ ਮੁਤਿਆਂ ਨੂੰ ਨਹੀਂ ਪੁੱਛਦਾ, ਕੋਈ ਸੈਂਟਰ ਵਾਲੇ ਇਹੋ ਜਿਹੇ ਮਤਿਆਂ ਨੂੰ ਨਹੀਂ ਜਾਣਦੇ ਜਿਹੜੇ ਇਹੋ ਜਿਹੇ ਮਤੇ ਲੈ ਕੇ ਆਉਂਦੇ ਆ। ਦੂਜੀ ਗੱਲ, ਉਹ ਮਤੇ ਦੇ ਵਿੱਚ ਇਹਨਾਂ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਜਦੋਂ ਮਤੇ ਪੜ੍ਹੇ ਆ, ਧਿਆਨ ਨਾਲ ਮਤੇ ਸੁਣਿਓ, ਇਹ ਮੰਨੇ ਆ ਕਿ ਹਾਂ, ਜਿਹੜਾ ਪਾਣੀ 4000 ਕਿਊਸਕ ਜਾ ਰਿਹਾ ਹੈ ਜਾਂ ਉਦੋਂ ਪਹਿਲਾਂ ਹਰਿਆਣੇ ਨੂੰ ਪਾਣੀ ਜਾ ਰਿਹਾ ਸੀ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਦਿੱਲੀ ਨੂੰ ਪਾਣੀ ਜਾ ਰਿਹਾ ਜਾਂ ਜੰਮੂ ਕਸ਼ਮੀਰ ਨੂੰ ਪਾਣੀ ਜਾ ਰਿਹਾ, ਠੀਕ ਆ, ਉਹ ਪਾਣੀ ਅਸੀਂ ਸਹਿਮਤ ਹਾਂ, ਉਹ ਪਾਣੀ ਐਂ ਜਾਂਦਾ ਰਹੂਗਾ, ਪਰ ਸਾਡੇ ਕੋਲ ਹੋਰ ਦੇਣ ਨੂੰ ਪਾਣੀ ਹੈ ਨਹੀਂ। ਇਹਦਾ ਮਤਲਬ ਤੁਸੀਂ ਇਸ ਗੱਲ ਤੇ ਮੋਹਰ ਲਾਤੀ, ਪੱਕਾ ਕਰਤਾ ਇਸ ਗੱਲ ਨੂੰ ਕਿ ਜਿਹੜਾ ਪਾਣੀ ਜਾ ਰਿਹਾ ਪਹਿਲਾਂ ਉਹ ਸਹੀ ਜਾ ਰਿਹਾ ਹੈ। ਮਾਨ ਸਾਹਿਬ, ਕਦੇ ਵੀ ਪੰਜਾਬੀ ਇਸ ਗੱਲ ਦੇ ਹੱਕ 'ਚ ਨਹੀਂ ਰਹੇ ਵੀ ਸਾਡਾ ਪਾਣੀ ਕਿਸੇ ਵੀ ਸਟੇਟ, ਕਿਸੇ ਵੀ ਸੂਬੇ ਨੂੰ ਬਾਹਰ ਜਾਣਾ ਚਾਹੀਦਾ। ਇਸੇ ਗੱਲ ਪਿੱਛੇ ਤੁਹਾਡੇ ਯਾਦ ਹੋਣਾ, ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਤਾਂ ਲੌਂਗੋਵਾਲ ਦੀ ਉਦੋਂ ਬਾਅਦ ਮੌਤ ਹੋ ਗਈ ਸੀਗੀ, ਉਹਦੀ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ ਸੀਗਾ, ਗੋਲੀਆਂ ਮਾਰ ਕੇ। ਉਹ ਇਸ ਗੱਲ ਦੇ ਪਿੱਛੇ ਰੌਲਾ ਪਿਆ ਸੀ ਕਿ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਹਰਚੰਦ ਸਿੰਘ ਲੌਂਗੋਵਾਲ ਇਹ ਮੰਨ ਕੇ ਆਏ ਸੀ ਵੀ ਹਾਂ, ਅਸੀਂ ਇਹ ਪਾਣੀ ਦੇਣ ਨੂੰ ਤਿਆਰ ਹਾਂ। ਕੋਈ ਵੀ ਪੰਜਾਬੀ ਜਿਹੜਾ ਇਸ ਗੱਲ ਨੂੰ ਸਮਝਦਾ, ਨਾ ਉਹ ਕਿਸੇ ਕਮੇਟੀ ਦੇ ਹੱਕ 'ਚ ਹੈ, ਨਾ ਉਹ ਕਿਸੇ ਟ੍ਰਿਬਿਊਨਲ ਦੇ ਹੱਕ 'ਚ ਆ ਵੀ ਕੋਈ ਟ੍ਰਿਬਿਊਨਲ ਬਣਨਾ ਚਾਹੀਦਾ, ਕੋਈ ਕਮੇਟੀ ਬਣਨੀ ਚਾਹੀਦੀ ਹੈ। ਜਿਹੜਾ ਪੰਜਾਬੀ ਨੂੰ ਸਮਝ ਆ ਵੀ ਇਹ ਪਾਣੀ ਦੇ ਉੱਤੇ ਸਿਰਫ ਤੇ ਸਿਰਫ ਰਾਈਪੇਰੀਅਨ ਸਿਧਾਂਤ ਦੇ ਮੁਤਾਬਕ ਪੰਜਾਬ ਦਾ ਹੱਕ ਹੈ, ਨਾ ਰਾਜਸਥਾਨ ਦਾ, ਨਾ ਹਰਿਆਣੇ ਦਾ, ਨਾ ਦਿੱਲੀ ਦਾ ਤੇ ਨਾ ਕਿਸੇ ਜੰਮੂ ਕਸ਼ਮੀਰ ਦਾ। ਸਿਰਫ ਤੇ ਸਿਰਫ ਅੱਪਰ ਸਟੇਟ ਆ, ਰਾਈਪੇਰੀਅਨ ਸਟੇਟ ਜਿਹੜੀ ਹਿਮਾਚਲ ਤੇ ਲੋਅਰ ਸਟੇਟ, ਹੇਠਲੀ ਸਟੇਟ ਸਾਡੀ ਪੰਜਾਬ, ਜਿੱਥੇ ਪੰਜਾਬ ਇਹ ਪਾਣੀ ਆ ਕੇ ਨੁਕਸਾਨ ਕਰਦਾ। ਤੁਸੀਂ ਇਸ ਗੱਲ ਨੂੰ ਮੰਨ ਚੁੱਕੇ ਆ ਉਹਨਾਂ ਮਤਿਆਂ ਦੇ ਵਿੱਚ ਵੀ ਹਾਂ, ਮਾਨਵਤਾ ਦੇ ਆਧਾਰ ਤੇ ਅਸੀਂ ਪਾਣੀ ਦੇਣ ਨੂੰ ਤਿਆਰ ਹਾਂ ਜੀ। ਤੂੰ ਮਾਨ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਤੁਸੀਂ ਬਹੁਤ ਵੱਡੇ ਵੱਡੇ ਦਮਗਜੇ ਮਾਰਦੇ ਹੋ, ਬਹੁਤ ਵੱਡੀਆਂ ਵੱਡੀਆਂ ਗੱਲਾਂ, ਕਹਾਣੀਆਂ, ਚੁਟਕਲੇ, ਬਹੁਤ ਕੁਝ ਕਰਦੇ ਹੋ। ਉਹਦੇ ਤੰਜ ਕੱਸਤਾ, ਉਹਨੂੰ ਭੰਡਤਾ, ਉਹਨੂੰ ਕਰਤਾ। ਤੁਸੀਂ ਆਪਣੇ ਆਪ ਨੂੰ ਬਹੁਤ ਘੈਂਟ ਸਮਝਦੇ ਹੋ। ਤੁਸੀਂ ਫੈਡਰਲਿਜ਼ਮ ਦੀ ਗੱਲ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਵਾਰੀ ਨਿਕਲੀ ਹੈ? ਤੁਸੀਂ ਜਿੰਨੀਆਂ ਵੀ ਸੈਂਟਰ ਦੀਆਂ ਨੀਤੀਆਂ ਨੇ, ਪਾਲਿਸੀਆਂ ਨੇ, ਕਾਨੂੰਨ ਬਣਾਏ ਸੈਂਟਰ ਨੇ, ਨਾਲ ਦੀ ਨਾਲ ਇਨ ਬਿਨ ਰੱਤੀ ਭਰ ਵੀ ਉਹ 'ਚ ਫਰਕ ਨਹੀਂ ਰੱਖਦੇ, ਉਹ ਪੰਜਾਬ 'ਚ ਲਾਗੂ ਕਰ ਰਹੇ ਹੋ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਿੱਖਿਆ ਨੀਤੀ, ਮੈਂ ਪਹਿਲਾਂ ਹੀ ਬਹੁਤ ਵਾਰੀ ਇਹ ਗੱਲ ਕਹੀ ਹੈ, ਸਿੱਖਿਆ ਨੀਤੀ ਪੰਜਾਬ ਦੇ ਵਿੱਚ ਸੈਂਟਰ ਦੀ ਜਿਹੜੀ ਸਿੱਖਿਆ ਨੀਤੀ ਸੀ 2020, ਉਹਨੂੰ ਤੁਸੀਂ 22 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਬਣਦੀ ਹੈ ਤੁਸੀਂ ਲਾਗੂ ਕੀਤਾ, ਜਦੋਂ ਕਿ ਉਹ ਸਿੱਖਿਆ ਨੀਤੀ ਪੂਰੇ ਦੱਖਣ ਭਾਰਤ ਨੇ ਲਾਗੂ ਨਹੀਂ ਕੀਤੀ, ਨਾ ਪੱਛਮੀ ਬੰਗਾਲ ਨੇ ਲਾਗੂ ਕੀਤੀ ਹੈ। ਤੁਸੀਂ ਕਹਿੰਦੇ ਅਸੀਂ ਪੰਜਾਬ ਹਿਤੈਸ਼ੀ ਹਾਂ। ਤੁਸੀਂ ਜਿਹੜੀ ਇਸ ਤੋਂ ਇਲਾਵਾ ਪਾਣੀਆਂ ਦੇ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ, 21 ਦੇ ਵਿੱਚ ਇਹ BBMB ਦੇ ਵਿੱਚ ਡੈਮ ਸੇਫਟੀ ਐਕਟ ਜਿਹੜਾ ਬਣਦਾ ਹੈ, 21 ਦੇ ਵਿੱਚ ਤੁਸੀਂ MP ਹੁੰਨੇ ਹੋ, ਕਦੇ ਆਵਾਜ਼ ਬੁਲੰਦ ਕੀਤੀ? ਤੁਸੀਂ 3 ਸਾਲ ਹੋ ਗਏ, ਕਿਸੇ ਹਾਈ ਕੋਰਟ, ਕਿਸੇ ਸੁਪਰੀਮ ਕੋਰਟ ਦਾ ਰੁਖ ਕੀਤਾ?
ਤੁਸੀਂ ਕਹਿ ਰਹੇ ਹੋ ਕਿ ਅਸੀਂ ਤੁਸੀਂ ਇੱਥੇ ਸੁਖਪਾਲ ਸਿੰਘ ਖਹਿਰੇ ਵਰਗਿਆਂ ਨੇ ਇਹ ਆਵਾਜ਼ ਉਠਾਈ ਸੀਗੀ ਕਿ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ ਹਿਮਾਚਲ ਦੀ ਤਰ੍ਹਾਂ, ਉੱਤਰਾਖੰਡ ਦੀ ਤਰ੍ਹਾਂ, ਰਾਜਸਥਾਨ ਦੀ ਤਰ੍ਹਾਂ, ਕਿ ਪੰਜਾਬ ਦੇ ਵਿੱਚ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ, ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ। ਅਸੀਂ ਕਿੰਨੇ ਵਾਰੀ ਆਵਾਜ਼ ਬੁਲੰਦ ਕੀਤੀ, ਹੋਰ ਬੰਦਿਆਂ ਨੇ ਆਵਾਜ਼ ਬੁਲੰਦ ਕੀਤੀ, ਤੁਸੀਂ ਚੁੱਪ ਵੱਟ ਗਏ। ਤੁਸੀਂ ਗੱਲ ਕੀਤੀ ਪੰਜਾਬ ਦੀ? ਤੁਸੀਂ ਕਹਿੰਦੇ ਅਸੀਂ ਪੰਜਾਬ ਹਿਤੈਸ਼ੀ ਹਾਂ। ਤੁਸੀਂ ਕਹਿੰਦੇ ਪੰਜਾਬ ਤਾਂ ਜੀ ਇਹ ਤਾਂ ਅਸੀਂ ਹੋ ਹੀ ਨਹੀਂ ਸਕਦਾ ਜੀ, ਇਹ ਤਾਂ ਗੁਰੂਆਂ ਦੇ ਧਰਤੀ ਹੈ ਜੀ, ਅਸੀਂ ਤਾਂ ਸਾਡੀ ਤਾਂ ਫਲਸਫਾ ਹੀ ਹੋਰ ਨੇ ਜੀ, ਸਾਡੇ ਸਿਧਾਂਤ ਗੁਰੂਆਂ ਵਾਲੇ ਸਰਬੱਤ ਦੇ ਭਲੇ ਸਿਧਾਂਤ ਹੈ ਜੀ, ਅਸੀਂ ਜੀ ਕਿਵੇਂ ਦੇ ਦਾਂਗੇ ਕਿਸੇ ਨੂੰ, ਕਹਿ ਦਾਂਗੇ ਵੀ ਇੱਥੇ ਨੌਕਰੀ ਲਓ ਆ ਕੇ, ਇੱਥੇ ਆ ਕੇ ਤੁਸੀਂ ਜ਼ਮੀਨ ਨਾ ਲਓ। ਮਾਨ ਸਾਹਿਬ, ਜਦੋਂ ਸਾਡੇ ਕੋਲ ਹੀ ਕੁਛ ਹੈ ਨਹੀਂ, ਪੰਜਾਬ ਕੋਲ ਦੇਣ ਨੂੰ ਕੁਛ ਹੈ ਨਹੀਂ, ਨਾ ਪਾਣੀ ਨਾ ਨੌਕਰੀਆਂ, ਸਾਡੇ ਮੁੰਡੇ ਤਾਂ ਚਿੱਟੇ ਪੀ ਪੀ ਮਰ ਗਏ ਜਾਂ ਮਜਬੂਰੀ ਬਸ ਬਾਹਰਲੇ ਮੁਲਕਾਂ ਨੂੰ ਭੱਜ ਗਏ। ਨੌਕਰੀਆਂ ਤੇ ਲਿਆ ਕੇ ਬਿਠਾ ਤੇ 100 ਦੇ ਵਿੱਚ 52 52 53 53 ਬੰਦੇ ਬਾਹਰਲੇ ਸੂਬਿਆਂ ਦੇ ਆ। ਜੇ ਹੈ ਹਿੰਮਤ ਤਾਂ ਤੁਸੀਂ, ਮੈਂ ਤੁਹਾਨੂੰ ਇਹ ਵੀ ਚੈਲੰਜ ਕਰਦਾ, ਜੇ ਤੁਹਾਡੇ 'ਚ ਇਹ ਹਿੰਮਤ ਆ ਨਾ ਵੀ ਤੁਸੀਂ ਕਹਿੰਦੇ ਅਸੀਂ 50,000 ਨੌਕਰੀ ਦੇਤੀ, ਤੁਸੀਂ ਅੰਕੜੇ ਦਿਓ ਉਹਦੇ ਵੀ 50,000 ਦੇ ਵਿੱਚੋਂ, ਚਲੋ ਮੈਂ ਮੰਨ ਗਿਆ 50,000 ਨੌਕਰੀ ਦੇਤੀ, 50,000 ਦੇ ਵਿੱਚੋਂ ਬਾਹਰਲੇ ਬੰਦੇ ਕਿੰਨੇ ਆ? ਹਰ ਸੂਬੇ 'ਚ ਕੋਟਾ ਹੈ, ਤੁਹਾਡਾ ਕੋਈ ਕੋਟਾ ਹੀ ਨਹੀਂ, ਕੋਈ ਸ਼ਰਤ ਹੀ ਨਹੀਂ, ਕੋਈ ਡੋਮਿਸਾਈਲ ਨਹੀਂ, ਕੋਈ ਬੋਨਾਫਾਈਡ ਨਹੀਂ, ਕੱਖ ਨਹੀਂ। ਰੱਬ ਦਾ ਵਾਸਤਾ ਤਬਾਹ ਨਾ ਕਰੋ ਪੰਜਾਬ ਨੂੰ। ਸਦਾ ਨਹੀਂ ਰਹਿਣਾ ਇੱਥੇ ਕਿਸੇ ਨੇ, ਸਦਾ ਨਹੀਂ ਬਾਗੀ ਬੁਲਬੁਲ ਬੋਲਦੀ, ਸਦਾ ਇਹ ਚੜ੍ਹਤਾ, ਇਹ ਮੌਜਾਂ, ਇਹ ਸਿਰ ਦੇ ਤਾਜ ਸਦਾ ਨਹੀਂ ਰਹਿੰਦੇ। ਲੋਕ ਪਤਾ ਨਹੀਂ ਕਿਹੜੇ ਵੇਲੇ ਮਿੱਟੀ 'ਚ ਮਿਲਾ ਦੇਣਗੇ, ਧੂੜ ਚਟਾ ਦੇਣਗੇ। ਕਿੱਥੇ ਗਏ ਬਾਦਲ? 25 ਸਾਲ ਕਹਿੰਦੇ ਰਾਜ ਕਰਾਂਗੇ, ਉਹ ਲੱਭਦੇ ਫਿਰਦੇ ਆ ਜ਼ਮੀਨ ਮਾੜੀ ਮੋਟੀ ਵੀ ਮਿਲ ਜੇ ਕਿਤੇ ਪੈਰ ਧਰਨ ਨੂੰ ਥਾਂ। ਇਹ ਬਾਹਲਾ ਸਮਾਂ ਨਹੀਂ ਚੱਲਦਾ ਹੁੰਦਾ, ਚੰਮਦੀਆਂ ਨਾ ਚਲਾਓ। ਕਿਸਾਨ ਕਿੱਧਰ ਗਏ ਜੀ? ਹੁਣ ਅੱਜ ਤੁਸੀਂ ਬੋਲ ਰਹੇ ਹੋ ਉੱਥੇ ਖੜੇ, ਕਿਸਾਨ ਕਿੱਥੇ ਗਏ ਜੀ? ਅੱਜ ਕਿਸਾਨ ਯਾਦ ਆ ਗਏ। ਉਦੋਂ ਨਹੀਂ ਚੇਤਾ ਜਦੋਂ ਕਿਸਾਨਾਂ ਨੂੰ ਉੱਥੇ ਡਾਂਗਾਂ ਮਾਰ ਕੇ ਠਾਇਆ ਤੇ ਤੁਹਾਡੇ ਐਮਐਲਏ ਟਰਾਲੀਆਂ ਚੋਰੀ ਕਰਕੇ ਲੈ ਕੇ ਗਏ ਆ, ਫਰਿੱਜ ਚੋਰੀ ਕਰਕੇ ਲੈ ਗਿਆ, ਸਿਲੰਡਰ ਚੱਕ ਕੇ ਲੈ ਗਏ, ਭਾਂਡੇ ਚੱਕ ਕੇ ਲੈ ਗਏ। ਉਦੋਂ ਨਹੀਂ ਕਿਸਾਨ ਦਿਖੇ ਤੁਹਾਨੂੰ? ਹਾਲੇ ਤਾਂ ਪਤਾ ਲੱਗੂ, ਆਉਣ ਦੋ ਸਮਾਂ ਕਿਸਾਨਾਂ ਦਾ ਵੀ ਕਿੱਥੇ ਤੁਹਾਨੂੰ ਪਿੰਡਾਂ 'ਚ ਵੜ ਕੇ ਦਿਖਾਇਓ। ਅੱਜ ਕਿਸਾਨ ਚੇਤੇ ਆ ਗਏ। ਕਹਿੰਦਾ ਜੀ ਏਸੀਆਂ, ਮਾਨ ਸਾਹਿਬ ਕਹਿੰਦੇ ਜੀ ਏਸੀ ਟਰਾਲੀਆਂ ਹੈ ਨਹੀਂ ਇੱਥੇ, ਕਿਸਾਨ ਏਸੀ ਟਰਾਲੀਆਂ ਭਾਲਦੇ ਆ। ਮਾਨ ਸਾਹਿਬ, ਕਿਸਾਨ ਨਹੀਂ ਏਸੀ ਟਰਾਲੀਆਂ ਭਾਲਦੇ। ਤੁਸੀਂ ਆਪਣੀ ਫੋਕੀ ਬੱਲੇ ਬੱਲੇ ਕਰਾਉਣ ਲਈ 800 ਕਰੋੜ ਰੁਪਈਆ ਰੱਖਿਆ, 800 ਕਰੋੜ ਰੁਪਈਆ ਬਜਟ ਦੇ ਵਿੱਚ, ਉਹ ਵੀ ਕਾਹਦੀ ਖਾਤਰ? ਵੀ ਮਾਨ ਸਾਹਿਬ ਦੇ ਪੂਰੇ ਪੰਜਾਬ 'ਚ ਵੱਡੇ ਵੱਡੇ ਹੋਰਡਿੰਗ ਬੋਰਡ ਲੱਗੇ ਹੋਏ, ਸਿੱਖਿਆ ਕ੍ਰਾਂਤੀ ਲਿਆਂਦੀ, ਨਸ਼ਿਆਂ ਵਿਰੁੱਧ ਯੁੱਧ ਛੇੜਤਾ, ਮਾਨ ਸਾਹਿਬ ਨੇ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਬੇਰੁਜ਼ਗਾਰੀ ਦੂਰ ਕਰਤੀ, ਇੰਨੇ ਸਮਗਲਰ ਬੰਦ ਕਰਤੇ, ਭਰਿਆ ਪਿਆ ਪੰਜਾਬ ਬੋਰਡਾਂ ਨਾਲ। 800 ਕਰੋੜ ਰੁਪਈਆ ਬਜਟ ਦੇ ਵਿੱਚ ਰੱਖਿਆ, ਬਜਟ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਕਾਹਦੀ ਖਾਤਰ? ਕੱਲਾ ਸਿਰਫ ਤੇ ਸਿਰਫ ਆਪਣੀਆਂ ਫੋਟੋਆਂ ਚਮਕਾਉਣ ਖਾਤਰ, ਐਡਾਂ ਦੇਣ ਖਾਤਰ, ਚੈਨਲਾਂ ਨੂੰ ਖਰੀਦਣ ਖਾਤਰ, ਸਿਰਫ ਤੇ ਸਿਰਫ ਆਪਣੀ ਸੋਡੀ ਗੱਲ ਕਰਨ ਚੈਨਲ, ਹੋਰ ਕੋਈ ਗੱਲ ਹੀ ਨਾ ਦਿਖਾਉਣ। ਸੰਘੀ ਨੱਪ ਰੱਖੀ ਚੈਨਲਾਂ ਦੀ, ਪੱਤਰਕਾਰਾਂ ਦੀ। ਕਿੱਥੇ ਕੀ ਕਰ ਸਕਦੇ, ਕੀ ਕਿੱਧਰ ਨੂੰ ਤੁਰੇ ਫਿਰਦੇ ਹੋ, ਕਿਹੜੇ ਡਰਾਮਿਆਂ ਤੁਰੇ ਫਿਰਦੇ ਹੋ? ਲੈ ਮੈਂ ਤੁਹਾਨੂੰ ਲਿਖ ਕੇ ਲੈ ਲਿਓ, ਜੇ ਇਸ ਤਰੀਕੇ ਨਾਲ ਇਹ ਬੰਦਾ ਪਾਣੀ ਰੋਕ ਗਿਆ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ। ਇਹ ਸਿਰਫ ਡਰਾਮਾ, ਮੇਰੀ ਗੱਲ ਯਾਦ ਚੇਤੇ ਰੱਖਿਓ। 21 ਤਰੀਕ, 21 ਤਰੀਕ ਤੱਕ, 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ। 21 ਮਈ ਤੋਂ ਬਾਅਦ ਦੁਬਾਰਾ ਫਿਰ ਵੰਡ ਵੀ ਰਾਜਸਥਾਨ ਨੂੰ ਕਿੰਨਾ ਜਾਣਾ, ਹਰਿਆਣੇ ਨੂੰ ਕਿੰਨਾ ਜਾਣਾ, ਦਿੱਲੀ ਨੂੰ ਕਿੰਨਾ ਜਾਣਾ, ਜੰਮੂ ਨੂੰ ਕਿੰਨਾ ਜਾਣਾ ਤੇ ਪੰਜਾਬ ਨੂੰ ਕਿੰਨਾ ਜਾਣਾ, ਉਹਦੀ ਵੰਡ 21 ਮਈ ਤੋਂ ਸ਼ੁਰੂ ਹੋ ਜਾਣੀ ਹੈ। ਜਿਹੜਾ ਕੋਟਾ ਹਰਿਆਣੇ ਦਾ ਇਹਨਾਂ ਨੇ ਦਿੱਤਾ ਹੋਇਆ, ਉਹ 21 ਮਈ ਤੋਂ ਦੁਬਾਰੇ ਸ਼ੁਰੂ ਹੋ ਜਾਊਗਾ। ਅੱਜ ਤਰੀਕ ਕਿੰਨੀ ਹੋ ਗਈ? 10 ਕੁ 11 ਤਰੀਕ ਹੈ ਸ਼ਾਇਦ। 10 ਦਿਨ ਦੀ ਗੱਲ ਹੈ। 10 ਦਿਨ ਇਹ ਡਰਾਮਾ ਚੱਲੂ। 10 ਦਿਨਾਂ ਬਾਅਦ ਉਹਨਾਂ ਨੇ ਆਪਣਾ ਪਾਣੀ ਲੈ ਜਾਣਾ। ਇਹਨੇ ਆਪਣੇ ਵੱਡੇ ਵੱਡੇ ਫਿਰ ਬੋਰਡ ਲਵਾਉਣੇ ਆ, ਫਿਰ ਇਹਨੇ ਮਸ਼ਹੂਰੀਆਂ ਚਲਾਉਣੀਆਂ, ਵੀਡੀਓ ਬਣਾ ਬਣਾ ਚਲਾਉਣੀਆਂ, ਜਿਵੇਂ ਉਹ ਐਂ ਦੱਬੀ ਜਾਂਦਾ ਜੀ, ਗੇਟ ਬੰਦ ਕਰੀ ਜਾਂਦਾ, ਪੰਜਾਬ ਦੇ ਪਾਣੀਆਂ ਦਾ ਰਾਖਾ ਭਗਵੰਤ ਸਿੰਘ ਮਾਨ। ਫਿਰ ਇਹਨੇ ਆਹ ਡਰਾਮਾ ਸ਼ੁਰੂ ਕਰਨਾ, ਬੋਰਡ ਲਵਾ ਕੇ ਫਿਰ ਇਹ ਤੇ ਰਾਜਨੀਤੀ ਕਰੂਗਾ ਕਿ ਮੈਂ ਪਾਣੀ ਰੋਕਤਾ। ਮੈਂ ਕਿੱਥੇ ਰੋਕਤਾ ਪਾਣੀ? ਜੇ ਹਿੰਮਤ ਹੈਗੀ, ਅਸੀਂ ਨਾ ਰਾਜਸਥਾਨ ਦੇ ਵਿਰੋਧੀ ਹਾਂ, ਉਹ ਵੀ ਸਾਡੇ ਭਰਾ ਨੇ, ਨਾ ਹਰਿਆਣੇ ਦੇ ਵਿਰੋਧੀ ਹਾਂ, ਉਹ ਵੀ ਸਾਡੇ ਵਰਗੇ ਇਨਸਾਨ ਨੇ, ਉਹਨਾਂ ਨੂੰ ਵੀ ਪਾਣੀ ਚਾਹੀਦਾ, ਪਰ ਉਹਨਾਂ ਨੂੰ ਪਾਣੀ ਜਮਨਾ ਚੋਂ, ਸ਼ਾਰਦਾ ਚੋਂ ਮਿਲਣਾ ਚਾਹੀਦਾ। ਉਹਨੂੰ ਚੈਨਲਾਈਜ਼ ਕਰਕੇ ਪਾਣੀ ਦੇਣਾ ਚਾਹੀਦਾ ਰਾਜਸਥਾਨ ਤੇ ਹਰਿਆਣੇ ਨੂੰ, ਨਾ ਕਿ ਪੰਜਾਬ ਦਾ ਪਾਣੀ ਖੋਹ ਕੇ ਦੇਣਾ ਚਾਹੀਦਾ। ਇੱਕ ਪਾਸੇ ਦੂਜੀ ਵੀ ਤੁਹਾਨੂੰ ਮੈਂ ਗੱਲ ਕਰਨਾ ਚਾਹੁੰਦਾ, ਇੱਕ ਪਾਸੇ ਪੰਜਾਬ ਨੂੰ ਜੰਗ 'ਚ ਝੋਕਿਆ ਜਾ ਰਿਹਾ, ਹੱਲਾਸ਼ੇਰੀਆਂ ਦਿੱਤੀਆਂ, ਪੰਜਾਬੀਓ ਚੱਕ ਦਿਓ ਫੱਟੇ, ਪੰਜਾਬੀ ਵੀ ਹਾਂ ਹਾਂ ਅਸੀਂ। ਦੂਜੇ ਪਾਸੇ ਪੰਜਾਬ ਦੇ ਹੱਕਾਂ 'ਤੇ ਡਾਕੇ ਮਾਰੇ ਜਾ ਰਹੇ ਆ। ਕਦੇ ਕੋਈ ਇਹਦੇ ਬਾਰੇ ਗੱਲ ਕਰੂਗਾ ਵੀ ਇੱਕ ਪਾਸੇ ਤਾਂ ਤੁਸੀਂ ਪੰਜਾਬ ਨੂੰ ਜੰਗ ਦਾ ਅਖਾੜਾ ਬਣਾ ਰੱਖਿਆ, ਦੂਜੇ ਪਾਸੇ ਆ ਲਗਾਤਾਰ ਧੱਕੇ ਤੇ ਧੱਕਾ ਪੰਜਾਬ ਨਾਲ, ਆ ਵੀ ਰਾਜਧਾਨੀ ਵੀ ਖੋਹ ਲਈ, ਪਾਣੀ ਵੀ ਖੋਹ ਲਿਆ, ਡੈਮ ਵੀ ਖੋਹ ਲਏ, ਆਹ ਵੀ ਖੋਹ ਲਿਆ, ਉਹ ਵੀ ਖੋਹ ਲਿਆ। ਆਹੀ ਕੁਝ ਚੱਲ ਰਿਹਾ ਪੰਜਾਬ ਨਾਲ। ਕੋਈ ਇਹਦੇ ਬਾਰੇ ਸਾਡੇ ਕੋਲ, ਸਾਡੀ ਕੋਈ ਸੁਹਿਰਦ ਲੀਡਰਸ਼ਿਪ, ਸਾਡੇ ਕੋਈ ਸੰਜੀਦਾ ਲੋਕ ਕਦੇ ਇਸ ਮੁੱਦੇ ਤੇ ਇਕੱਠੇ ਹੋਣਗੇ? ਕਦੇ ਅਸੀਂ ਆਵਾਜ਼ ਚੱਕਾਂਗੇ?
ਕਿ ਅਸੀਂ ਮਿੱਟੀ ਦੇ ਮਾਧੋ ਬਣ ਕੇ, ਨਹੀਂ ਜੀ ਨਹੀਂ, ਨਾਲ ਹੀ ਆ ਜੀ, ਨਾਲ ਹੀ ਆ ਜੀ, ਕੋਈ ਗੱਲ ਨਹੀਂ ਜੀ, ਨਾਲ ਹੀ ਆ। ਕਦੇ ਆਪਦੇ ਹੱਕ ਦੀ ਵੀ ਗੱਲ ਕਰ ਲਿਆ ਕਰੋ, ਕਦੇ ਹੱਕ ਦੀ ਗੱਲ ਲਈ ਖੜਕ ਵੀ ਜਾਇਆ ਕਰੋ, ਪੈਰ ਗੱਡ ਕੇ ਹਿੱਕ ਠੋਕ ਕੇ ਗੱਲ ਵੀ ਕਹਿ ਦਿਆ ਕਰੋ ਵੀ ਤੁਸੀਂ ਆਹ ਧੱਕਾ ਕਿਉਂ ਕਰ ਰਹੇ ਹੋ ਪੰਜਾਬ ਨਾਲ, ਫਿਰ ਦੱਸੋ, ਇਹਦਾ ਜਵਾਬ ਦਿਓ। ਸੋ ਪੰਜਾਬੀਓ, ਮੇਰੀ ਤੁਹਾਨੂੰ ਅੱਜ ਜਿਹੜਾ ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਸਿਰਫ ਤੇ ਸਿਰਫ ਇਹੀ ਮਕਸਦ ਸੀਗਾ ਵੀ ਇਹ ਜਿਹੜੇ ਬੰਦਾ, ਇਹ ਸਿਰਫ ਤੇ ਸਿਰਫ 3 ਸਾਲ ਤੋਂ ਲੈ ਕੇ, ਵੈਸੇ ਤਾਂ 20-25 ਸਾਲ ਤੋਂ ਡਰਾਮਾ ਹੀ ਚੱਲ ਰਿਹਾ ਇਹਦਾ, ਕੈਸਟਾਂ 'ਚ, ਸਕਿੱਟਾਂ 'ਚ, ਜੁਗਨੂ ਹਾਜ਼ਰ ਹੈ ਫਿਲਮਾਂ 'ਚ। ਉਦੋਂ ਇਹ ਫਿਲਮਾਂ 'ਚ, ਡਰਾਮਿਆਂ 'ਚ, ਕੈਸਟਾਂ 'ਚ, ਗੀਤਾਂ 'ਚ ਕਰਦਾ ਸੀ। ਅੱਜ ਭਰਾਵੋ ਇਹ ਤੁਹਾਡਾ ਮੁੱਖ ਮੰਤਰੀ ਬਣ ਕੇ ਡਰਾਮੇ ਕਰ ਰਿਹਾ। ਇੱਕ ਵੀ ਕੰਮ ਇਸ ਬੰਦੇ ਨੇ ਸਿਰੇ ਚੜ੍ਹਾਇਆ ਹੋਵੇ ਤਾਂ ਮੈਨੂੰ ਦੱਸ ਦਿਓ। ਆਹ 40-40 ਹਜ਼ਾਰ ਰੁਪਇਆ ਇੱਕ ਪਿੰਡ ਦੀ ਪੰਚਾਇਤ ਨੂੰ ਪਾਤਾ ਵੀ ਤੁਸੀਂ ਆਪਣੇ ਪਿੰਡਾਂ 'ਚ ਯੁੱਧ ਨਸ਼ਿਆਂ ਵਿਰੁੱਧ ਦੇ ਬੋਰਡ ਲਾਉਣੇ ਆ ਤੇ ਪੋਸਟਰ ਲਾਉਣੇ ਆ। ਛੋਟੇ ਪਿੰਡ ਨੂੰ 40,000, ਵੱਡੇ ਤੋਂ ਵੱਡਾ ਪਿੰਡ ਲੱਖ 1.5 ਲੱਖ ਰੁਪਇਆ ਵੀ ਲੱਗੂਗਾ। 14,000 ਪੰਜਾਬ ਦੀ ਪੰਚਾਇਤ ਹੈ। ਤੁਸੀਂ ਆਪ ਲਾ ਲਓ ਵੀ ਹਿਸਾਬ ਕਿੰਨਾ ਪੈਸਾ ਮੜਤਾ। ਤੇ ਮੇਰੇ ਪਿੰਡ ਦਾ ਰੁਕਿਆ ਨਹੀਂ ਚਿੱਟਾ, ਸ਼ਰੇਆਮ ਵਿਕਦਾ। ਇੱਥੋਂ 20 ਪਿੰਡ ਲੈ ਜਾਂਦੇ ਹੋਣੇ ਆ ਮੇਰੇ ਪਿੰਡੋਂ। ਕੋਈ ਮੇਰੇ ਪਿੰਡ ਮੈਂ ਪੁਲਿਸ ਨਹੀਂ ਆਈ ਦੇਖੀ ਵੀ ਹਾਂ ਮੇਰੇ ਪਿੰਡ ਦੇ ਕਿਸੇ ਨੂੰ ਫੜ ਕੇ ਲੈ ਗਈ। ਸਾਰਾ ਪੁਲਿਸ ਨੂੰ ਪਤਾ ਕਿਹੜੇ ਕਿਹੜੇ ਮੇਰੇ ਪਿੰਡ ਦੇ ਵੇਚਦੇ ਆ। ਸੋ ਸਿਰਫ ਇਹ ਡਰਾਮਾ, ਲੋਕ ਦਿਖਾਵਾ, ਸਭ ਗੱਲਾਂ ਨਾਲ। ਉਹ ਸਾਡੇ ਲੋਕ ਆ, ਗੱਲਾਂ ਦਾ ਕੜਾਹ ਕਰੀ ਜਾਂਦਾ। ਸਾਡੇ ਲੋਕ ਉਂਗਲਾਂ ਚੱਟ ਕੇ ਮੁੜ ਆਉਂਦੇ ਵੀ ਹਾਂ, ਗੱਲਾਂ ਦੇ ਨਾਲ ਵੀ ਹਾਂ ਬੜਾ ਘੈਂਟ ਬੋਲਿਆ ਜੀ, ਐਂ ਕਰਤਾ ਮਾਨ ਸਾਹਿਬ ਨੇ, ਉਹ ਕਰਤਾ। ਡੱਕਾ ਨਹੀਂ ਇਹਦੇ ਪੱਲੇ, ਕੱਖ ਨਹੀਂ। ਇਹ ਪਾਣੀ ਐ ਨਹੀਂ ਰੁਕਣਾ ਜਿਵੇਂ ਤੁਸੀਂ ਰੋਕਣ ਨੂੰ ਫਿਰਦੇ ਆ। ਇਹ ਪਾਣੀ ਜਾਂ ਤਾਂ ਰੁਕੂਗਾ ਪੂਰਾ ਪੰਜਾਬ ਤੇਰੇ ਨਾਲ ਖੜ੍ਹ ਜੇ, ਉਹ ਖੜਨਾ ਨਹੀਂ ਹੁਣ ਜਿੰਨਾ ਮਰਜ਼ੀ ਜ਼ੋਰ ਲਾ ਲਾ, ਕਿਉਂਕਿ ਤੂੰ ਬਹੁਤ ਵੱਡਾ ਧੋਖਾ ਪੰਜਾਬ ਨਾਲ ਕੀਤਾ। ਉਹ ਨਹੀਂ ਖੜਦਾ ਪੰਜਾਬ ਹੁਣ ਤੇਰੇ ਨਾਲ। ਤੇ ਜਾਂ ਫਿਰ ਤੇਰੇ ਕੋਲ ਦੂਜਾ ਰਾਹ ਕਾਨੂੰਨ ਵਾਲਾ ਹੈ, ਦਮਗਜੇ ਨਾ ਮਾਰ, ਇਹਨੂੰ ਹਾਈ ਕੋਰਟ ਦੁਬਾਰਾ ਉਹ ਕਰ, ਸੁਪਰੀਮ ਕੋਰਟ ਜਾ, ਜਾਂ ਲੋਕਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਕੇ ਮੈਥੋਂ ਹੋ ਗਈਆਂ ਗਲਤੀਆਂ, ਫਿਰ ਤੇਰੇ ਨਾਲ ਪੰਜਾਬ ਖੜੂਗਾ ਆ ਕੇ। ਸਾਡੀ ਤੂੰ ਗੱਲ ਕਰ ਰਿਹਾ ਵੀ ਕਿੱਥੇ ਗਏ ਬੁੱਢੇ ਦਰਿਆ ਵਾਲੇ ਧਰਨੇ ਲਾਉਣ ਵਾਲੇ, ਅਸੀਂ ਤਾਂ ਖੜ੍ਹੇ ਆਂ, ਅਸੀਂ ਤਾਂ ਅੱਜ ਵੀ ਉੱਥੇ ਹੀ ਖੜ੍ਹੇ ਆਂ। ਅੱਜ ਵੀ ਤੈਨੂੰ ਫਿਰ ਮੈਂ ਚੈਲੰਜ ਕਰਦਾ ਵੀ ਆ ਜਾ, ਆ ਬੁੱਢੇ ਦਰਿਆ ਤੇ, ਲਿਆ ਤੇਰੇ ਸਾਧ ਨੂੰ, ਸਰਕਾਰੀ ਨੂੰ, ਸੀਚੇਵਾਲ ਨੂੰ, ਪਿਆਓ ਪਾਣੀ, ਆ ਜਾਓ। ਤੂੰ ਮੰਜਾ ਹੀ ਡਾਹ ਲਾ ਉੱਥੇ ਆ ਕੇ, ਪਾਣੀ ਦੂਰ, ਮੰਜਾ ਡਾਹ ਲਓ ਤੁਸੀਂ ਆ ਕੇ। ਜੇ ਤੜਕੇ ਨੂੰ ਬੁਰਾ ਹਾਲ ਨਾ ਹੋ ਜੇ, ਇੰਨਾ ਮੁਸ਼ਕ ਉੱਥੇ ਮਾਰਦਾ ਤੇ ਜਿਹੜਾ ਲੋਕ ਪਾਣੀ ਪੀਂਦੇ ਆ।
ਥੱਲੇ ਦੱਸ ਦਿਓ ਬਾਈ ਲਿਖ ਕੇ ਜੇ ਕਿ ਨਸ਼ੇ ਦਾ ਹੱਲ ਹੋਇਆ ਤਾਂ ਕਿੰਨਾ ਕੁ ਹੱਲ ਹੋਇਆ। ਉਹਦੇ ਪੰਜਾ ਜਿਹਾ ਮਾਰਿਆ ਜਾ ਕੇ, ਉਹਦਾ ਕੌਲਾ ਢਾਹ ਕੇ ਮੁੜੇ, ਉਹਦਾ ਬਾੜਾ ਢਾਹ ਕੇ ਮੁੜੇ ਪਸ਼ੂਆਂ ਵਾਲਾ, ਉਹਦਾ ਪਾਥੀਆਂ ਵਾਲਾ ਢਾਹ ਕੇ ਮੁੜੇ। ਨਸ਼ਿਆਂ ਵਿਰੁੱਧ ਯੁੱਧ ਵਿੱਢਿਆ ਹੋਇਆ ਜੀ, ਕਰਤੇ ਖਤਮ। ਗੱਲਾਂ ਨਾਲ ਹੀ ਕਰਦਾ ਫਿਰਦਾ। ਸੋ ਇਹ ਲੋਕ ਐਡੇ ਕਮਲੇ ਨਹੀਂ ਭਗਵੰਤ ਸਿਆਂ, ਸਮਝਦੇ ਲੋਕ। ਸਮਝੋ ਪੰਜਾਬੀਓ, ਤੁਹਾਡੇ ਨਾਲ ਹੋ ਕੀ ਰਿਹਾ। ਆਪਣੇ ਹੱਕਾਂ ਤੇ ਪਹਿਰਾ ਦੇਣਾ ਸਿੱਖੋ ਯਾਰ, ਮੁੱਦਿਆਂ ਦੇ ਉੱਤੇ ਆ ਕੇ ਗੱਲ ਕਰਿਆ ਕਰੋ ਨਾ ਐਡੇ ਤੁਸੀਂ ਅੰਨ੍ਹੇ ਭਗਤ ਬਣ ਕੇ। ਮੈਂ ਕਹਿੰਦਾ ਕਿਸੇ ਦੇ ਵੀ ਅੰਨ੍ਹੇ ਭਗਤ ਨਾ ਬਣੋ ਯਾਰ। ਤੁਹਾਡੇ ਕੋਲ ਦਿਮਾਗ ਆ, ਪ੍ਰਮਾਤਮਾ ਨੇ ਸੋਚਣ ਲਈ ਦਿਮਾਗ ਦਿੱਤਾ, ਦਿਲ ਆ, ਅੱਖਾਂ, ਸਭ ਕੁਝ ਤੁਹਾਡੇ ਕੋਲੇ ਆ ਯਾਰ, ਸਰੀਰ ਤੁਹਾਡੇ ਕੋਲੇ ਆ। ਤੁਹਾਡੀ ਆਪਣੀ ਅਕਲ ਤੋਂ ਕੰਮ ਲਿਆ ਕਰੋ ਕਿ ਕੀ ਇਹ ਸਹੀ ਆ ਜਾਂ ਕੀ ਗਲਤ ਆ ਇਹ। ਆ ਪੁਲਿਸ ਵਾਲੀ ਦਾ ਕੀ ਹੋਇਆ? ਬਿਲਕੁਲ ਥਾਰ ਵਾਲੀ ਕੁੜੀ ਦਾ ਕੀ ਹੋਇਆ ਬਾਈ? ਢਾਹ ਤਾ ਘਰ ਉਹਦਾ, ਉਹ 10 ਦਿਨਾਂ ਬਾਅਦ ਜ਼ਮਾਨਤ ਕਰਾ ਕੇ ਬਾਹਰ ਆ ਗਈ। ਕੀ ਨਿਕਲਿਆ ਉਹਦੇ ਚੋਂ? ਉਹ ਡਰਾਮਾ ਸੀ। ਅਸੀਂ ਜੀ ਦੇਖੋ ਪੁਲਿਸ ਵਾਲੇ ਵੀ ਫੜ ਲਏ, ਅਸੀਂ ਆਪਦੇ ਬੰਦੇ ਹੁਣ ਕੋਈ ਵੀ ਨਹੀਂ ਛੱਡਾਂਗੇ, ਨਾ ਜੀਜਾ ਨਾ ਸਾਲਾ ਛੱਡਾਂਗੇ, ਨਾ ਭਣੋਈਆ ਛੱਡਾਂਗੇ ਜੀ, ਨਾ ਫਲਾਨਾ ਛੱਡਾਂਗੇ ਜੀ, ਨਾ ਕੋਈ ਇਹਨਾਂ ਦਾ ਸਕਾ ਛੱਡਾਂਗੇ। ਕੀ ਨਿਕਲਿਆ? ਸੋ ਲੋਕੋ, ਤੁਹਾਨੂੰ ਇਹ ਅਪੀਲ ਆ ਬਾਈ, ਸਾਡੇ ਲਈ ਸਮਾਂ ਬਹੁਤ ਜ਼ਿਆਦਾ ਗੰਭੀਰ ਆ। ਪਾਣੀ ਸਾਡੇ ਮੁੱਕਦੇ ਜਾ ਰਹੇ ਆ। 14-15 ਸਾਲ ਦਾ ਪੰਜਾਬ ਕੋਲੇ ਪਾਣੀ ਹੈ। ਦਰਿਆਵਾਂ ਦੇ ਪਾਣੀ ਸਾਡੇ ਜ਼ਹਿਰ ਬਣਾ ਦਿੱਤੇ ਗਏ ਪਾ ਪਾ ਕੇ ਕੈਮੀਕਲ ਤੇ ਜ਼ਹਿਰਾਂ। ਆ ਨਵਾਂ ਬੰਨ੍ਹ ਗੱਡਣ ਜਾ ਰਿਹਾ ਭਗਵੰਤ ਸਿੰਘ ਚਮਕੌਰ ਸਾਹਿਬ ਦੇ ਕੋਲੇ, 1100 ਏਕੜ ਪੈਲੀ ਪੰਚਾਇਤ ਦੀ ਰਕਵਾ ਕੇ ਉੱਥੇ ਆਇਆ ਰਾਣਾ ਗੁਰਜੀਤ ਕਹਿੰਦਾ ਮੈਂ ਮੱਕੀਆਂ ਬਚਾਊਂਗਾ, ਮੱਕੀਆਂ ਤੇ ਮੈਂ MSP ਦੂੰ, ਮੈਂ ਪੰਜਾਬ ਨੂੰ ਬਚਾਊਂ। ਉਹਦੀ ਫੈਕਟਰੀ ਤੇ ਉਹਦੇ ਰਿਸ਼ਤੇਦਾਰ ਦੀ ਫੈਕਟਰੀ ਲਵਾਉਣ ਜਾ ਰਿਹਾ ਚਮਕੌਰ ਸਾਹਿਬ ਦੇ ਕੋਲੇ ਨਹਿਰ ਦੇ ਉੱਤੇ 1100 ਏਕੜ ਦੇ ਵਿੱਚ ਪੇਪਰ ਮਿੱਲ। ਦੇ ਜਵਾਬ ਜੇ ਹਿੰਮਤ ਆ ਤਾਂ ਵੀ ਨਹੀਂ ਕਰ ਰਹੇ। ਆ ਵਿਚਾਰੇ ਅਖਾੜੇ ਪਿੰਡ ਕਿਵੇਂ ਉੱਥੇ ਲੋਕਾਂ ਨੂੰ ਥੋੜੀ ਪੁਲਿਸ ਨੇ ਕੁੱਟਮਾਰ ਕੀਤੀ, ਕਿਵੇਂ ਉੱਥੇ ਬੁੜੀਆਂ ਵਿਚਾਰੀਆਂ ਬੀਬੀਆਂ ਦੇ ਜੁੰਡੇ ਪੱਟੇ ਗਏ, ਚੁੰਨੀਆਂ ਪਾੜੀਆਂ ਗਈਆਂ। ਜਦ ਤੂੰ ਕਹਿੰਦਾ ਮੈਂ ਪੰਜਾਬ ਦਾ ਰਾਖਾ, ਜਿਹੜਾ ਬੰਦਾ ਬੋਲਦਾ, ਜਿਹੜਾ ਬੰਦਾ ਸਵਾਲ ਪੁੱਛਦਾ, ਤੈਨੂੰ ਚੱਕ ਕੇ ਪਰਚਾ ਦਰਜ ਕਰ ਦਿੰਦੇ ਆ। ਕਿੰਨੇ ਬੰਦਿਆਂ ਦੇ, ਮੇਰੇ ਵਰਗਿਆਂ ਤੇ ਹੋਰ ਕਿੰਨੇ ਬੰਦਿਆਂ ਦੇ ਪਰਚੇ ਹੋਏ ਤੇਰੀ ਸਰਕਾਰ ਵੇਲੇ। ਤੂੰ ਕਹਿੰਦਾ ਅਸੀਂ ਤਾਂ ਧੱਕੇ ਨਹੀਂ ਕਰਦੇ ਕਿਸੇ ਨਾਲ। ਆ ਇੱਕ ਜਸਵੀਰ ਕਹਿੰਦਾ ਬੱਲਰਾ 90,000 ਕਹਿੰਦਾ ਬਾਈ ਫਾਲੋਅਰ ਹੋ ਗਏ ਉਹਦੇ ਚਿੱਟੇ ਵਾਲੀ ਦੇ। ਸਹੀ, ਸਾਡੇ ਵਾਲੇ ਤਾਂ ਲੋਕ ਇਹੋ ਜਿਹੇ ਆ। ਇਹਦਾ ਕੋਈ ਇਹਨਾਂ ਨੂੰ ਆਪਣਾ ਕੋਈ ਆਹ ਟੈਂਪੂਆਂ ਟੂੰਪੂਆਂ ਦੇ ਫਾਲੋਅਰ ਇਹ ਹੋਏ ਫਿਰਦੇ ਆ, ਆਹ ਨਚਾਰਾਂ ਦੇ ਫਾਲੋਅਰ ਇਹ ਹੋਏ ਫਿਰਦੇ ਆ, ਕੋਈ ਨੰਗਾ ਹੋ ਕੇ ਨੱਚੀ ਜਾਵੇ ਉਹਦੇ ਫਾਲੋਅਰ ਇਹ ਹੋ ਜਾਂਦੇ ਆ। ਚੰਗੇ ਕੰਮ ਦੇ ਥੋੜ੍ਹੀ ਸੁਣਨਾ ਹੁੰਦਾ ਇਹਨਾਂ ਨੇ।
ਹਾਂ, AIG ਰਾਜ ਕੀ ਰਾਜਜੀਤ ਸੀ ਨਾ, ਰਾਜਜੀਤ ਇੱਕ ਮੁੰਡਾ ਕਹਿੰਦਾ ਬਾਈ ਰਾਜਜੀਤ ਦਾ ਕੋਈ ਨਾਂ ਨਹੀਂ ਲੈਂਦਾ। ਬਿਲਕੁਲ, ਉਹ AIG Rajjit Singh ਇੱਕ DSP ਉਹਨਾਂ ਦਾ ਭਗੌੜਾ ਚਿੱਟੇ 'ਚ, ਉਹ ਫੜੇ ਵੀ ਨਹੀਂ ਗਏ ਇਹਨਾਂ ਤੋਂ। ਸਭ ਡਰਾਮੇ ਹੋ ਰਹੇ ਆ ਭਰਾਵੋ। ਸਾਡੇ ਲੋਕਾਂ ਨੂੰ ਜਦੋਂ ਸਮਝ ਨਹੀਂ ਕੀ ਲੋਕਾਂ ਨਾਲ ਕਰੀਏ ਯਾਰ, ਬਹੁਤ ਚਿਰ ਹੋ ਗਿਆ ਤੱਕ ਕਲਪਦਿਆਂ ਨੂੰ ਭਰਾਵੋ। ਇਹ ਗਲਤ ਸਾਨੂੰ ਗੁੰਮਰਾਹ ਕਰ ਰਹੇ ਆ, ਗੱਲਾਂ ਨਾਲ ਗੁੰਮਰਾਹ ਕਰ ਰਹੇ ਆ।